ਮੈਂ ਕਹਿੰਦਾ ਸਾਡੇ ਪੂਰੇ ਪਾਕਿਸਤਾਨੀ ਖਾਨਦਾਨ ਚ ਇੰਨਾ ਬਿੱਲ ਨਹੀਂ ਆਇਆ ਜਿੰਨਾ ਹੁਣ ਆ ਗਿਆ।
ਕਦੀ ਕਦੀ ਜ਼ਿੰਦਗੀ 'ਚ ਨਹੀਂ ਆਇਆ।
ਹਾਂ, ਉਹੀ ਤਾਂ ਗੱਲ ਆ।
ਮੇਰੀ ਗੱਲ ਸੁਣ, ਇੱਧਰ
ਇਹ ਪਤਾ ਕਰਾ।
ਸੁਣਾਓ, ਬਤਾਓ ਬਤਾਓ।
ਬੰਦਿਆਂ ਦੇ ਨਾਲ ਗੱਲ ਕਰੀ ਉਹਨਾਂ ਨਾਲ।
ਲੈ ਮੈਂ ਬ- ਬੰਦਿਆਂ ਨੂੰ ਕਰਨੀ ਗੱਲ, ਦੱਸ ਕਿੱਦਾਂ ਕਰਨੀ।
ਤੋ ਕਹ ਮੇਰਾ ਪੰਦਰਾਂ ਹਜ਼ਾਰ ਰੁਪਇਆ ਪਿਛਲਾ ਬਿੱਲ ਆਇਆ, ਤੋ ਕਹ ਆਹ ਬਿੱਲ ਤੁਸੀਂ ਮੇਰੇ ਨੂੰ ਕਿੱਦਾਂ ਇੰਨਾ ਚਾਲੀ ਹਜ਼ਾਰ ਰੁਪਇਆ ਬਿੱਲ ਪਾਤਾ?
ਓਕੇ, ਉਹੀ
ਮੈਂ ਕੀ ਉੱਥੇ ਦਿਨ ਰਾਤ ਏਸੀ ਚਲਾਉਂਦਾ ਸੀ?
ਠੀਕ ਹੈ ਜੀ, ਠੀਕ ਹੈ।
ਸਿਆਲ ਮਹੀਨਾ, ਸਿਆਲਾਂ ਨੂੰ ਇੰਨਾ ਬਿੱਲ ਆ ਕੇ ਹੱਦ ਵਾਲੀ ਗੱਲ ਵਾ।
ਇਹ ਕੱਲੀ ਕੱਲੀ ਗੱਲ ਦਿਮਾਗ 'ਚ ਰਿਪੀਟ ਕਰ ਲੈ, ਇਦਾਂ
ਬੇਬੇ ਉਹੀ ਤਾਂ ਗੱਲ ਆ।
ਦਿਮਾਗ 'ਚ ਗੱਲ ਇਹ ਡਰੀ ਨਾ, ਉੱਥੇ
ਬੋਲਣਾ ਜਾ ਕੇ
ਲੈ ਇੱਕ ਮਿੰਟ ਦੁਬਾਰਾ ਬੋਲ।
ਠੋਕ ਕੇ ਗੱਲ ਕਰੀ।
ਨਹੀਂ, ਇੱਕ ਕੰਨ ਬੰਦ ਕਰਕੇ ਮੇਰੀ ਕੰਨ ਕਾਲ ਖੋਲ ਕੇ ਸੁਣ, ਖੋਲ ਲੈ ਇੱਧਰਲਾ ਕੰਨ, ਬੋਲ।
ਖੋਲ, ਦੋਨੇ ਖੋਲ।
ਨਹੀਂ, ਇੱਧਰੋਂ ਨਿਕਲ ਗਈ ਫੇਰ ਪਰਲੇ ਪਾਸੇ ਕੰਨ ਚ ਵੱਜ ਸਕਦੀ ਹੈ, ਇਸ ਕਰਕੇ ਇੱਕ ਚ ਸੁਣਨਾ।
ਅੱਛਾ,
ਬੋਲੋ,
ਤੋ ਤੋ ਕਹਿ ਵੀ ਸਾਡਾ ਇੰਨਾ ਬਿੱਲ ਕਿੱਦਾਂ ਆ ਗਿਆ?
ਸਾਡਾ ਇੰਨਾ ਬਿੱਲ ਕਿੱਦਾਂ ਆ ਗਿਆ?
ਅਸ ਅੱਗੇ ਸੁਣ, ਤੇ
ਅੱਗੇ।
ਹਾਂ ਹਾਂ, ਨਹੀਂ ਅੱਗੇ ਸੁਣ, ਉਹਨੂੰ ਵੀ ਕਹਿਣਾ।
ਪਿਛਲਾ ਸਾਡਾ ਇੰਨਾ ਬਿੱਲ ਸੀ ਹਨਾ? ਹਾਂ,
ਓਕੇ,
ਓਕੇ,
ਅੱਗੇ ਸੁਣ ਹਨਾ। ਤੇ ਦੂਜੀ ਗੱਲ ਇਹ ਆ, ਤੋ ਕਹ ਵੀ ਇੰਨਾ ਚਾਲੀ ਹਜ਼ਾਰ ਕਦੀ ਜ਼ਿੰਦਗੀ 'ਚ ਸਾਡੇ ਕਿਸੇ ਖਾਨਦਾਨ 'ਚ ਵੀ ਇੰਨਾ ਬਿੱਲ ਨਹੀਂ ਆਇਆ।
ਆ ਖਾਨਦਾਨ ਵਾਲੀ ਗੱਲ ਕਰਨੀ ਹੈ।
ਹਾਂ, ਤੈਨੂੰ ਮੈਂ ਹੁਣ ਦੱਸ ਦਿੱਤਾ।
ਅੱਛਾ, ਹੂੰ, ਓਕੇ, ਇਹ ਵੀ ਕਹਿਣਾ ਤੈਨੂੰ ਮੈਂ ਹੁਣ ਦੱਸਤਾ।
ਠੋ ਹਾਂ, ਠੋਕ ਕੇ ਗੱਲ ਕਰਕੇ ਆਈ।
ਹੂੰ,
ਤੈਨੂੰ ਮੈਂ ਡਾਕਟਰ ਨੇ ਨਹੀਂ, ਮੈਨੂੰ ਲੈ ਕੇ ਚੱਲ, ਮੈਂ ਪੁੱਛਾਂ ਉਹਨਾਂ ਨੂੰ ਜਾ ਕੇ।
ਤੁਹਾਨੂੰ ਲਿਆ ਕੇ ਬਾਈਕਾਟ ਕਰਾਉਣਾ, ਮੀਟਰ ਲਵਾਉਣਾ।
ਤੁਹਾਨੂੰ ਲਿਜਾ ਕੇ ਇਹ ਪਛਤਾਉਣਾ
ਨਾਲੇ ਗੋਪੀ ਸੁਣ ਮੇਰੀ ਗੱਲ, ਉਧਰਲਾ ਬਿੱਲ ਕਰ ਲੱਗ, ਮੀਟਰ ਲੱਗ ਕਰ, ਅਸੀਂ ਦੇਖਣਾ ਤਾਂ ਇੰਨਾ ਬਿੱਲ ਸਾਤੋਂ ਨਹੀਂ ਦੇ ਹੋਣਾ।
ਨਹੀਂ। ਮਾਏ ਇੱਕ ਕਰ ਜੋੜਿਆ ਤੇ ਇੱਕ ਜੋੜਨ ਚੱਲੀ।
ਤੂੰ ਜਨਾਨੀ ਆ, ਤੇਰਾ ਵਿਆਹ ਹੋਣ ਲੱਗਾ।
ਤੂੰ ਕੁੜੀ ਆ,
ਨਹੀਂ, ਜੇ ਹਿਸਾਬ ਨਾਲ ਤੂੰ ਕਿਹਾ ਕਿ ਚੱਲ ਜਾਣਾ, ਫਿਰ ਉਹ ਹਿਸਾਬ ਹੋ ਗਿਆ।
ਫੇ ਜਾਣਾ ਤਾਂ ਹੈਗਾ ਹੀ ਆ।
ਨਹੀਂ ਜਾ ਨੀ, ਇੱਕ ਦਿਨ ਹੋਰ ਰੱਖ ਲੈ ਮੈਂ ਕਿੱਥੇ ਗਈ ਮੈਂ ਨੀ, ਇੱਕ ਦਿਨ ਹੋਰ ਰੱਖ ਲੈ ਨਾ ਤੋਰ
ਰਾਮ ਚਪੇੜ ਮਾਰਨੀ ਆ।
ਅੱਜ ਨਾਤਾ
ਬਾਬਲਾ।
ਅਰੇ
ਮੱਛਰਿਆ ਫਿਰਦਾ।
ਅੱਜ ਨਾ ਤਾਈ ਜੱਟ ਪੂਰਾ ਐਨ
ਉਹ ਨਹਾਉਣਾ ਕਿੱਥੇ ਸੀ? ਮੈਂ ਕਿਹਾ ਇਹਨੂੰ, ਮੈਂ ਕਿਹਾ ਮੌਸਮ ਆਉਂਦਾ ਤੇਰੇ ਕੋਲੋਂ, ਗੋਪੀ ਨਹਾ ਲਾ।
ਦੇ ਫ੍ਰੈਗਰੈਂਸ ਭੈਣ ਦੂਰੋਂ ਹੀ ਦੂਰੋਂ ਲੈਣੀ ਤੁਸੀਂ ਭੈਣ, ਫੇਰ ਨਹਾਉਣ ਵਾਲਾ ਨਾ ਕਰ
ਤੇਰੀ ਮਾਂ ਛੇ ਵਜੇ ਨਹਾਉਂਦੀ ਉੱਠ ਕੇ, ਮਾਂ ਦੀ ਨਾ ਤੂੰ ਗੱਲ ਕਰ।
ਉਹ ਬਰਬਰੀ ਵਾਲਾ ਲਾਇਆ ਉਹ ਬੋਡੀ ਵਾਸ਼ ਲੱਗਦਾ।
ਨਾ। ਉਹ ਤਾਂ ਸਾਲਾ ਕੋਲ ਦੀ ਨਿਗਾਹਤਾ ਏਦਾਂ ਉਹ ਨਹੀਂ ਲਾਇਆ, ਉਹਦੇ ਫ੍ਰੈਗਰੈਂਸ ਸੂਈ ਜੋ ਵਰਕਆਊਟ ਕੀਤਾ ਤਾਂ ਕਿਹੜਾ ਕਿਹੜਾ ਇੱਧਰ ਡੋਲਾ ਦੇ ਵਰਕਆਊਟ
ਨਹੀਂ, ਅਸੀਂ ਸ਼ੈਂਪੂ ਨਾਲ।
ਇਹ ਤੂੰ ਗੋਪੀ ਤੋਂ ਟੈਟ ਕਰਾਈ ਆ।
ਚੱਲ ਜਾ ਪਹਿਲਾਂ ਬਿੱਲ ਲੈ ਕੇ ਜਾ, ਜਿਹੜਾ ਬਿੱਲ ਆਇਆ।
ਐਵੇਂ ਟਾਈਟ ਕਰ ਆ ਜਾ, ਮਤਲਬ ਮੇਰਾ ਡੋਲਾ ਹੈਗਾ, ਸੌ ਖਾ ਦੇ ਜੇ ਟਾਈਟ ਕਰੇ।
ਸੁਣ ਮੇਰੀ ਗੱਲ, ਉਹ ਉਹ ਡੋਲੇ ਨੂੰ ਛੱਡ ਦੇ, ਜਿਹੜੇ ਬਿੱਲ ਦੀ ਗੱਲ ਕਰ।
ਇੱਕ ਮਿੰਟ, ਡੋਲਾ
ਤੂੰ ਕਹਿ ਤੂੰ ਮੇਰੀ ਮੇਰਾ ਉਧਰ ਰੋਟੀ ਪਕਾਉਣੀ।
ਰਾਤੀ ਮੱਖਣੀ ਨਾਲ ਰੋਟੀਆਂ ਖਾਧੀਆਂ। ਅੱਛਾ ਹਾਂਜੀ,
ਤੂੰ ਮੇਰੀ ਗੱਲ ਧਿਆਨ ਨਾਲ, ਆਪਣੇ ਲੜ ਬੰਨ ਲਾ ਗੋਪੀ, ਲੜ ਬੰਨ ਲਾ। ਤੋ ਕਹ ਸਾਡੀ ਲਾਈਫ ਦੇ ਵਿੱਚ ਤੋ ਕਹ ਭਾਜੀ ਇੰਨਾ ਬਿੱਲ ਨਹੀਂ ਆਇਆ।
ਇੱਕ ਮਿੰਟ, ਗੱਲ ਜਰਾ ਇੱਥੇ ਕੁ ਕਰ, ਇੱਥੇ ਕੁ।
ਇੱਥੇ ਹੀ ਕਰਦੀ ਆ। ਤੋ ਕਹ ਇੰਨਾ ਬਿੱਲ ਨਹੀਂ ਆਇਆ ਸਾਡੇ ਕਦੀ ਵੇ, ਆ ਪਹਿਲੀ ਵਾਰ ਤੂੰ ਸਾਡੇ ਇੰਨਾ ਬਿੱਲ ਕਿੱਦਾਂ ਪਾਤਾ?
ਇੱਥੇ ਪਤਾ ਇੱਥੇ। ਹਾਂ, ਅਦੀ ਆਇਆ ਨਹੀਂ,
ਤੋ ਕਹ ਹਾਂ, ਅਸੀਂ ਕੀ ਤੂੰ ਕਹ ਸਿਆਲਾਂ ਦੇ ਵਿੱਚ ਏਸੀ ਚਲਾਉਂਦੇ ਸੀ, ਇੱਕ ਮੋਟਰ ਵਾ ਤੂੰ ਕਹ ਸਾਡੇ ਏਦਾਂ ਕਹੇ, ਤੂੰ ਕਹ ਇੱਕ ਮੋਟਰ ਵਾ, ਚਾਰ ਪੰਜ ਬੱਤੀਆਂ ਆ।
ਇਹ ਗੱਲ ਹੋ ਗਈ। ਉਹੀ ਤਾਂ ਗੱਲ ਆਈ ਯਾਰ। ਮੈਂ
ਤੂੰ ਕਹ
ਤੁਸੀਂ ਤਿਆਰ ਰਵੋ, ਬਿਜਲੀ ਮਹਿਕਮੇ ਮੂਹਰੇ ਧਰਨਾ ਲਾਉਣਾ। ਮਾਸੀ ਨੂੰ ਲਿਆ ਤੂੰ, ਮਾਸੀ ਨੂੰ ਨਾਲ ਰੱਖ ਆ ਲੜ ਬੰਨ ਲਈ ਗੱਲ।
ਲਾ ਦੇਣਾ, ਮੈਂ ਲਾ ਦੇਣਾ, ਲਿਆਣਾ ਮੈਂ ਭੈਣ ਨੂੰ, ਭੈਣ ਨੂੰ ਸੱਦ ਲਿਆਣਾ ਜੇ ਨਾ ਉਹਨਾਂ ਨੇ ਕੱਟ ਕਟੌਤੀ ਕੀਤੀ।
ਆਹ ਕੀ ਕਰਨਾ?
ਹਾਂ ਹਾਂ, ਨਹੀਂ ਇਹ ਇਹ ਉਹਨਾਂ ਦੇ ਮੂਹਰੇ ਖੋਲਣਾ ਲੜ ਜਾ ਕੇ ਇਹ।
ਜਾ ਹੁਣ ਚੱਲ ਜਾ। ਹਾਂ, ਕਾਹਨੂੰ ਪੁੱਠੇ ਕੰਮ ਕਰਦਾ?
ਠੀਕ ਹੈ, ਠੀਕ ਹੈ, ਮੈਂ ਕਿਹਾ ਲੜ ਬੰਨ ਲੈ ਲੜ।
ਲੜ ਗੱਲ ਸਿਆਣਿਆਂ ਦੀ ਹੁੰਦੀ ਵੀ ਲੜ ਬੰਨ ਲਾ ਗੱਲ ਮੇਰੀ।
ਉਹ ਕੋਈ ਨਹੀਂ, ਸਿਆਣੇ ਸਾਡੇ ਵਰਗੇ ਹੀ ਸਿਆਣੇ ਹੋਣੇ ਗਾਹਾਂ ਵੀ, ਅਸੀਂ ਵੀ ਸਿਆਣੇ ਹੋਣੇ ਹੀ ਆ।
ਨਜ਼ਰ ਬੜਾ। ਉਹ ਜਾ ਚਲਾ ਜਾ, ਛਿੱਤਰ ਨਾ ਖਾ ਕੇ ਜਾਈ ਕਿਤੇ ਮੇਰੇ ਕੋਲੋਂ।
ਆਹ ਗੱਲ ਉਹਨਾਂ ਨੂੰ ਕਹਿਣੀ ਆ ਬਿਜਲੀ ਵਾਲਿਆਂ ਨੂੰ, ਪਤਾ ਥੋੜੀ ਹੁੰਦਾ ਤੇਰਾ।
ਨਹੀਂ ਨਹੀਂ ਨਹੀਂ, ਇਹ ਥੋੜੀ ਕਹਿਣੀ ਵਿਚਾਰਿਆਂ ਨੂੰ। ਨਹੀਂ ਨਹੀਂ, ਇਹ ਨਹੀਂ ਵਿਚਾਰਿਆਂ ਨੂੰ ਕਹਿਣੀ।
ਹੁਣ ਮੇਰੀ ਇੱਕ ਗੱਲ ਸੁਣ ਲੈ, ਉਹਨੂੰ ਮੈਂ ਦੱਸ ਦੇਣਾ, ਮੈਂ ਮਜਾਰਿਓ ਆਪਣੀ ਮਾਸੀ ਸੱਦ ਕੇ ਤੁਹਾਡੇ ਬਿਜਲੀ ਮਹਿਕਮੇ ਮੂਹਰੇ ਧਰਨਾ ਲਾ ਦੇਣਾ।
ਧਰਨਾ ਲਾ ਲੈਣਾ ਤੇ ਮੇਰਾ ਬਿੱਲ ਕੱਟੋ, ਇੰਨਾ ਬਿੱਲ ਕਿੱਦਾਂ ਆ ਗਿਆ?
ਕੱਟੋ ਆ ਲੜ, ਇਹ ਉੱਥੇ ਜਾ ਕੇ ਉਹਨਾਂ ਮੂਹਰੇ ਖੋਲਣਾ ਏਦਾਂ ਨਾ ਕਿ ਮੇਰੀ ਮੰਮੀ ਕਹਿੰਦੀ ਏਦਾਂ ਲੜ, ਐ ਖੋਲਣਾ ਹੈ ਨਾ।
ਹੋਰ
ਬੂਟ ਪਾ ਲਈਏ। ਯੂਨਾਈਟਿਡ ਸਟੇਟ ਆਫ ਅਮਰੀਕਾ। ਵਿਚਾਰੇ ਦਾ ਕੀ ਹਾਲ ਕੀਤਾ ਯਾਰ, ਮੈਂ ਚੱਪਲਾਂ ਹੀ ਪਾ ਜਾਣਾ, ਬੂਟ ਸਾਲੇ ਗੰਦੇ ਹੀ ਉਹ ਹੋਏ ਵੇ ਯਾਰ।
ਨਹੀਂ, ਹੁਣ ਇਹ ਪਾਉਂਗਾ ਮੈਂ।
ਚੱਕ ਕੱਪੜਾ ਨੂੰ
ਨਹੀਂ, ਇਹ ਕੋ ਵਧੀਆ ਵਾਲੇ ਵਾਲਾ ਉਧਰ ਪਏ ਨੇ।
ਕਿਹੜੇ ਕਿਹੜੇ?
ਹਾਂ, ਨਵੇਂ ਆਹ ਮਣੀ ਨੇ ਕੱਢੇ ਇੱਕ ਨਵੇਂ ਜੇ।
ਓਏ ਮਨੀ ਨੇ ਮੇਰੇ ਬੂਟ ਨਾ ਕੱਢ ਲਏ ਹੁਣ।
ਉਹ ਹੈਗੇ ਇੱਕ ਨਵੇਂ ਜੇ, ਐਡੀਡਾਸ ਵਾਲੇ ਨਵੇਂ ਜੇ।
ਐਡੀਡਾਸ ਵਾਲੇ ਕਿਹੜੇ
ਰੋਕ ਇੱਕ ਮਿੰਟ, ਇਦਾਂ ਨਹੀਂ ਦੇਖਣੇ, ਇੱਕ ਮਿੰਟ, ਇਦਾਂ ਨਹੀਂ ਦੇਖਣੇ ਤੂੰ, ਇਦਾਂ ਨਹੀਂ ਤੈਨੂੰ ਦਿਖਾਉਣੇ। ਇਹ ਫਿਰ ਇਹਨਾਂ ਨੂੰ ਸਾਂਭ ਦੇ।
ਹੈ? ਨਹੀਂ ਬੂਟ
ਇਹ ਤੂੰ ਵੀ ਮੇਰਾ ਭਰਾ ਉਹੀ ਪਾਓ, ਗੋਹੇ ਗੋਹੇ ਵਾਲੇ ਜਿਹੜੇ ਤਿੰਨ ਸੌ ਵਾਲੇ ਲੈ ਕੇ ਆਂਦੇ ਕੱਲ।
ਉਹੀ ਪਾਉਣਾ। ਟੈਨਸ਼ਨ ਲੈਣੀ ਹੈ ਨਾ, ਜੇ ਬੈਲਤਾ ਦੇ ਦੇਵਾਂਗੇ, ਐਵੇਂ ਬੇਹੋਸ਼ ਹੋ ਗਏ। ਹੇ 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 ਹਾ ਹਾ ਲਾ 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 ਦੇ ਤੇਰੀ ਬਾਹੋਂ ਮੈਂ ਤੇਰੀ ਰਾਹੋਂ ਮੈਂ लौट आऊंगा मैं, इन खताओं पे और निगाहों में मोड़ लाऊं।
ਕਰਦਾ ਪੁੱਠਾ ਕਰਦਾ, ਖੋਲ ਇਹਨੂੰ।
ओ ਦੇਵ ਮਾਨਸਾ ਦੇਵ ਰਹਿ ਚੁੱਕਾ ਆ ਫਿਲਮ ਦੇ ਵਿੱਚ। ਤੇਰੀ ਬਾਹੋਂ ਮੈਂ ਤੇਰੀ ਨਿਗਾਹੋਂ ਮੈਂ ਆ ਨੀਲੀਆਂ ਅੱਖਾਂ।
ਪਾਲਾ ਪਾਲਾ ਮੇਰਾ ਭਰਾ, ਛੇਤੀ ਕਰ। ਸਿਸਟਮ ਹੈ, ਪਤਾ ਲੱਗ ਜੇ ਵੀ ਤੂੰ ਜਾ ਕੇ ਆਇਆ ਅੱਜ।
ਮਾਰਾ ਤੂੰ ਦੇਖੀ ਤਾਂ ਜਾਈ ਤੂੰ।
ਆ ਕੀ ਚਾਦਰ ਨਾਲ ਪੈਰ ਪੂੰਝੀ ਜਾਂਦਾ ਇਹ?
ਉਹ ਸਾਰਾ ਧੋਣ ਵਾਲੀ ਆ ਇਹ,
ਉਹ ਲੈ ਵੀ ਧੋਣ ਵਾਲੀ ਆ, ਤੈਨੂੰ ਮੈਂ ਦੱਸਦਾ ਪਤਾ। ਉਹ ਧੋਣ ਵਾਲੀ ਚਾਦਰ ਨਾਲ ਮੈਂ ਕਿਹਾ ਪੈਰ ਪੂੰਝੀ ਜਾਂਦਾ ਗੋਪੀ, ਧੋਣ ਵਾਲੀ ਚਾਦਰ ਨਾਲ ਪੈਰ ਪੂੰਝੀ ਜਾਂਦਾ।
ਹੈਂ? ਹਾਏ ਗੋਪੀ ਨਾ ਤਾਂ ਨਹੀਂ ਪੰਜ।
ਆਹ ਦੇ, ਆਹ ਦੇ
ਓਏ ਗੋਪੀ ਕੀ ਤੂੰ ਐਵੇਂ ਚਾਦਰਾਂ ਨਾਲ ਆ ਪਿਆ।
ਇਹ ਧੋਣ ਵਾਲੀ ਆ,
ਪੰਜ ਹਜ਼ਾਰ ਹੋ ਗਿਆ ਹੁਣ ਮੇਰਾ,
ਰੱਖ ਲਾ।
ਪੰਜ ਹੋ ਗਿਆ ਮੇਰਾ ਹੁਣ। ਕਿੱਥੇ ਮੌਕਾ ਹੈ? ਜੋੜ ਜੋੜ ਰੱਖਿਓ ਸੀ ਮਾਂ ਨੇ, ਕੋਈ ਦੁੱਧ ਵਾਲੇ ਉਧਰਲੇ ਉਧਰਲੇ।
ਉਹ ਸਾਲੀ ਇੱਕ ਜਰਾਬ ਕਿੱਥੇ ਆ? ਉਹ ਇੱਕ ਜਰਾਬ ਕਿੱਥੇ ਆ?
ਹਾਂ ਮੈਨੂੰ ਕੀ ਪਤਾ, ਇੱਥੇ ਇਹਨਾਂ ਨੇ ਰੋਟੀ ਨੂੰ ਹੋ ਗਈ ਤੁਹਾਡੇ ਚੱਕਰਾਂ 'ਚ।
ਹੈਲੋ, ਮੈਂ ਜੋ ਇਦਾਂ ਕੰਮ ਕਰਨਾ ਤੇ
ਬਿੱਲ ਦੀ ਕਿੱਦਾਂ ਹੋਈ? ਤੂੰ ਪੁੱਛ ਕੇ ਆਇਆ?
ਵੈਲਦੀ ਯਾਰ, ਮੇਰਾ ਕੀ ਕਸੂਰ ਆ? ਗੁੱਡੀ ਮਾਸੀ ਨੂੰ ਕਹੋ ਜਿਹੜੀ ਇੱਥੇ ਤੱਤਾ ਪਾਣੀ ਕਰ ਕਰ ਨਹਾਉਂਦੀ ਸੀਗੀ ਸਾਰੀ ਦਿਹਾੜੀ।
ਵਿਆਹ ਤੇ ਵੀ ਇੰਨਾ ਖਰਚ, ਉਹ ਬਿੱਲ ਆਉਣਾ ਹੀ ਸੀ ਵੀ।
ਹੈ ਲੈ ਆਹੀ ਕਿੱਥੇ ਨਹਾਉਂਦੇ ਸੀ ਗੁੱਡੀ ਮਾਸੀ?
ਵਿਆਹ ਤੇ ਚੌਵੀ ਘੰਟੇ ਗੀਜ਼ਰ ਚੱਲਦਾ ਸੀ, ਹੁਣ ਬਿੱਲ ਤਾਂ ਆਉਣਾ ਹੀ ਸੀ।
ਗੁੱਡੀ ਮਾਸੀ ਨੇ ਚਲਾਇਆ, ਮੈਂ ਚਲਾਇਆ।
ਨਹੀਂ, ਤੂੰ ਗੱਲ ਕਰਕੇ ਆਇਆ ਮੈਨੂੰ ਘਰੋਂ ਇੱਦਾਂ ਦਾ ਕਿਹਾ, ਜਿੱਦਾਂ ਜਿੱਦਾਂ ਤੈਨੂੰ ਕਿਹਾ ਸੀਗਾ ਤੂੰ ਉਦਾਂ ਤਾਂ ਗੱਲ ਕੀਤੀ ਆ।
ਉਹਦਾ ਕੀ ਕਸੂਰ ਆ? ਨਹਾਉਂਦੀ ਮਾਸੀ ਸੀ। ਕੀ ਗੱਲ ਆ? ਨਹਾਉਂਦੀ ਮਾਸੀ ਸੀ, ਮੈਂ ਨਹੀਂ ਉਹ। ਹਾਂ, ਗੁੱਡੀ ਮਾਸੀ ਨਹਾਉਂਦੀ ਸੀ।
ਨਹੀਂ, ਇਹਨੂੰ ਜਿੱਦਾਂ ਜਿੱਦਾਂ ਕਹਿ ਕੇ ਭੇਜਿਆ ਸੀ ਇਹਨੇ ਉਦਾਂ ਕਿਹਾ, ਪਹਿਲਾਂ ਪੁੱਛੋ।
ਕੀ?
ਤੂੰ ਜਿੱਦਾਂ ਮੈਂ ਤੈਨੂੰ ਕਿਹਾ ਸੀ।
ਹਾਂ, ਮੈਂ ਉਹਨਾਂ ਨੂੰ ਕਿਹਾ, ਮੈਂ ਏਦਾਂ ਗਿਆ, ਏਦਾਂ ਲੜ ਇਹ ਏਦਾਂ ਜਾ ਕੇ ਉਹਨਾਂ ਦੇ ਮੂਹਰੇ ਮੈਂ ਏਦਾਂ ਲੜ ਖੋਲਤਾ, ਵਿੱਚੋਂ ਗਾਲਾਂ ਨਿਕਲੀਆਂ ਕਿੰਨੀਆਂ ਹੀ।
ਲੜ ਖੋਲਿਆ ਉਹਨਾਂ ਦੇ ਜਾ ਕੇ ਮੂਹਰੇ।
ਉਹ ਭਾਜੀ ਕਹਿੰਦੇ ਆ ਗਈ, ਇਹਨੂੰ ਬੰਦ ਕਰ ਲੈ ਛੇ ਛੇ ਦੀ। ਜਦੋਂ ਮੈਂ ਏਦਾਂ ਲੜ ਖੋਲਿਆ ਨਾ, ਵਿੱਚੋਂ ਕਿੰਨੀਆਂ ਹੀ ਗਾਲਾਂ ਨਿਕਲੀਆਂ, ਉਹ ਡਰ ਗਏ। ਉਹ ਕਹਿੰਦੇ ਭਾਈ ਇਹ ਛੇ ਛੇ ਦੀ ਬੰਦ ਕਰ। ਮੈਂ ਕਿਹਾ ਭਰਾਵਾ, ਮੇਰੀ ਮੰਮੀ ਕਹਿੰਦੀ ਸੀ ਲੜ ਬੰਦ ਆ ਆਪਣੇ ਗੱਲ ਤੇ ਉਹਦਾ ਗਾਲਾਂ ਸੀ, ਮੈਨੂੰ ਕੀ ਪਤਾ।
ਮੈਂ ਚਪੇੜ ਮਾਰੀ ਹੈ ਨਾ ਬੂਥੀ ਤੇ।
ਵਿਆਹ ਨੂੰ ਗੀਜ਼ਰ ਵੀ ਤੁਸੀਂ ਛੱਡ ਛੱਡ ਨਹਾਉਂਦੇ ਨੇ।
ਦੋ ਦਿਨ ਆ, ਉਹ ਕਹਿੰਦੇ ਮੀਟਰ ਭਾਈ ਤੁਹਾਡਾ ਕੱਟ ਹੋ ਜਾਣਾ, ਅਸੀਂ ਤੁਹਾਡਾ ਠੇਕਾ ਨਹੀਂ ਲਿਆ।
ਸੁਣ ਲੈ ਮੇਰੀ ਗੱਲ ਇੱਧਰ ਨੂੰ ਬੰਦਿਆਂ ਤਰ੍ਹਾਂ।
ਮੈਂ ਕਿਹਾ yes, what you mean, yes you talk me.
ਉਹ ਪਹਿਲਾਂ ਡੋਲੇ ਨੂੰ ਦਿਖਾ ਇੱਧਰ ਨੂੰ ਕੀ ਹੋਇਆ ਆ। ਵੇ ਤੂੰ ਆ ਨਵੇਂ ਨਵੇਂ, ਅੱਗੇ ਤਾਂ ਤੇਰੇ ਆ ਹੈ ਨਹੀਂ ਸੀ।
ਕੀ?
ਆ ਜਿਹੜਾ ਇੱਥੇ ਬਣਾਇਆ।
ਆਹਾ, ਇਹ ਬਹੁਤ ਚਿਰ ਦਾ ਹੈ।
ਆਹੋ, ਇਹ ਹਾਏ ਹੁਣ ਬਣਾਇਆ ਆ।
ਮੈਂ ਮੈਨੂੰ ਸੌਂ ਲੱਗੇ
ਬਣਾ ਕੇ ਲਿਆਇਆ, ਹੁਣੇ ਬਣਾਇਆ, ਇਹਨੇ ਤੁਹਾਨੂੰ ਦੱਸਿਆ ਨਹੀਂ।
ਕਿਹਦਾ ਨਾਂ ਲਿਖਿਆ ਆ? ਆ ਨਾਂ ਕਿਹਦਾ ਲਿਖਿਆ ਆ?
ਨਾਂ ਲਿਖਾਇਆ
ਇਹ ਅੱਗੇ ਹੈ ਨਹੀਂ ਸੀ ਇਹ ਸਾਜਨਾ।
ਇੰਗਲਿਸ਼ 'ਚ ਲਿਖਾਇਆ ਕੁਛ ਇਹਨੇ,
ਜਦੋਂ ਨਾਨੀ ਜਦੋਂ ਨਾਨੀ ਪੂਰੀ ਹੋਈ ਸੀ ਉਦੋਂ ਨਾਂ ਲਿਖਾ ਲਿਆ ਸੀ। ਉਦੋਂ ਤੁਸੀਂ ਕਹਿੰਦੇ ਰਹਿੰਦੇ ਕਿ ਮੇਰਾ ਉਹਦੇ ਨਾਲ ਪਿਆਰ ਨਹੀਂ।
ਪਤਾ ਕੀ ਲਿਖਾਇਆ?
ਹਾਂ,
L A B H A ਲਿਖਾਇਆ ਆ,
ਇਹਦਾ ਕੀ ਮਤਲਬ?
ਇਹਦਾ ਕੀ
ਲੱਭਾ।
ਲੱਭਾ ਏਦਾਂ ਥੋੜੀ ਹੁੰਦਾ, ਨਹੀਂ ਲਿਖਾ ਲੈਣਾ।
ਏਦਾਂ ਹੀ ਹੁੰਦਾ।
ਮੈਂ ਕਿਹਾ ਯਾਰ
ਗੋਪੀ ਅੱਗੇ ਤਾਂ ਤੇਰੇ ਆ ਕੱਲਾ ਇੱਥੇ ਸੀ, ਮੈਂ ਤਾਂ ਦੇਖਿਆ ਨਹੀਂ।
ਓਏ ਆ ਸੀਗਾ ਬਹੁਤ ਪੁਰਾਣਾ ਸ਼ੋਕਰ ਲਿਖਿਆ।
ਕਿਤੇ ਗਵਾਚਣ ਲੱਗਾ ਸੀ। ਛੋਕਾ ਲਿਖਿਆ ਵੇ, ਅਗਲਾ ਪੜ੍ਹ ਕੇ ਛੱਡਿਆ ਵੇ ਘਰ।
ਹਾਂ, ਉਹ ਹਿੱਲਾਂ ਇੰਨੀਆਂ ਤੇ ਕਿਨ ਪੀਤੀਆਂ ਇਹ ਸਾਲੇ ਪੀ ਪੀ ਕੇ ਇੱਥੇ ਰੱਖੀ ਜਾਂਦੇ ਕਿੱਦਾਂ ਦੋ।
ਓਏ ਇਹ ਕਿਹਨੇ ਪੀਤੀਆਂ? ਮੈਂ ਤਾਂ ਆਪ ਹੈ ਨਹੀਂ ਸੀ, ਮੈਂ ਤਾਂ ਪੀਂਦਾ ਹੀ ਨਹੀਂ। ਇਹ ਕਿਹਦੀਆਂ? ਇਹ
ਇਹ ਆਏ ਦੀ ਰਾਹੁਲ ਦੀਆਂ ਸੱਤ ਲਿਆਇਆ ਸੀ ਗੰਦ।
ਨਾਈ ਦੀਆਂ ਆ।
ਮੈਂ ਕਿਹਾ ਪੀਣਾ ਤੁਸੀਂ
ਮੂੰਹ ਪਰਾਲ ਕਿੱਤੇ ਆਵਾ ਗੌਣ ਸਾਲੇ ਖਾ ਪੀ ਕੇ ਇੱਥੇ।
ਮਾਮੇ ਦੀ ਦਾਰੂ ਨਾਲ ਤਾਂ ਚੰਗੀਆਂ ਹੀ ਆ।
ਆਹ ਦੇ ਲਾ ਮਾ ਛਾਣਨੀ ਵੀ ਬੋਲਦੀ ਆ।
ਉਹ ਹੈਲੋ,
ਬੰਦ ਕਰ ਦੋ ਥੱਪੜ ਵੱਜੇ ਛਾਣੀ ਦੇ
ਓਏ ਹਾਂ, ਇਹਨੂੰ ਹਲੇ ਤੇਰਾ ਪਤਾ ਨਹੀਂ, ਤੂੰ ਕੁੱਟਦੀ ਕਿਸ ਹਿਸਾਬ ਨਾਲ ਆ ਬੰਦਾ।
ਹੁਣ ਬਿੱਲ ਕਿੱਥੋਂ ਦੇਣਾ? ਕੋਈ ਵਾਲੀਆਂ ਵੂਲੀਆਂ ਰੱਖਣੀਆਂ ਜਾਂ ਕਿੱਦਾਂ?
ਉਹ ਬਿੱਲ ਦੇਣਾ, ਕੁੱਕੜ ਵੇਚ ਦੋ,
ਉੱਪਰ ਦੇਖ ਕੇ ਬਿੱਲ ਦੇ ਹੋ ਜਾ।
ਉਹ ਫਿਰ ਹੁਣ ਵਾਲੀਆਂ ਰੱਖਣੀਆਂ ਪੈਣੀਆਂ, ਮਣੀ ਦੀਆਂ ਵਾਲੀਆਂ ਲਾ।
ਮਾਮੇ ਦੀ ਕਿਡਨੀ ਵੇਚ ਦੋ।
ਨਹੀਂ, ਮੇਰੀ ਇੱਕ ਮਿੰਟ ਗੱਲ।
ਉਹ ਮੇਰੇ ਮਾਮੇ ਦੀ ਕਿਡਨੀ ਵੇਚ।
ਕਿਉਂ, ਕੀ ਗੱਲ? ਮਾਮੇ ਨੇ ਤੁਹਾਡਾ ਠੇਕਾ ਲਿਖਿਆ ਆ?
ਓਏ
ਜੇ ਹਨਾ ਵਾਧੂ ਬੋਲਿਆ।
ਪੰਜ ਛੇ ਪੰਜ ਛੇ ਲੱਖ ਦਾ ਉਹਦਾ ਲੀਵਰ ਹੀ ਵਿਕ ਜਾਣਾ।
ਮੈਂ ਕਿਹਾ ਮਾਮੇ ਦੀ ਦਾਰੂ ਨਾਲ ਤਾਂ ਚੰਗੀਆਂ ਹੀ।
ਇਹ ਅੰਮਾ ਮੇਰੀ ਗੱਲ ਸੁਣ, ਇਹ ਅੰਮਾ ਸਕੀਮ, ਮਾਮੇ ਰੱਖਦੇ ਇੱਥੇ ਦਸ ਕੁ ਦਿਨ,
ਉਹ
ਹਾਂ
ਇੱਕ ਉਹਦਾ ਲੀਵਰ ਵੇਚ ਦਿੰਦੇ, ਇੱਕ ਕਿਡਨੀ ਹੈ ਤੇ ਇੱਕ ਫੇਫੜਾ।
ਹਾਂ, ਕਿਉਂ ਕਾਤੇ ਕਾਤੇ ਵੇਚ ਦਿੰਦੇ ਆ? ਉਹ ਕਿਸੇ ਦਾ ਭੈਣ ਭਰਾ ਨਹੀਂ ਹੈਗਾ? ਬਹਿ ਗਿਆ ਹੁਣ ਚੌਂ ਚੌਂ ਕਰਦਾ।
ਕੁੱਤਾ ਨਾ ਹੋਵੇ ਤਾਂ। ਪਹਿਲਾਂ ਮੇਰੀ ਗੱਲ ਸੁਣ ਲਾ, ਉਹਨਾਂ ਨੂੰ ਕਿਹਾ ਕਿ ਨਹੀਂ ਕਿਹਾ ਬਿੱਲ ਬਾਰੇ?
ਮੈਂ ਉਹਨਾਂ ਨੂੰ ਬਹੁਤ ਕਿਹਾ।
ਹਾਂ ਗੋਪੀ, ਗੀਜ਼ਰ ਵੀ ਤੇਰੀ ਤੀਵੀਂ ਦਿਨ ਰਾਤ ਚੱਲਦਾ ਸੀ, ਕਿੱਡਾ ਗੀਜ਼ਰ ਵਾ ਦੇਖ ਲਾ।
ਉਹ ਮੰਨੀ ਨਹੀਂ ਮੇਰੀ ਇੱਕ।
ਓ ਕਿੱਡਾ ਇਲਜ਼ਾਮ ਲਾਤਾ।
ਉਹ ਬੰਦ ਨਹੀਂ ਸੀ ਕਰਦੀ, ਉਹਨੂੰ ਮੈਂ ਕਿਹਾ ਤੂੰ ਨਹਾ ਕੇ ਉਹਨੂੰ ਬੰਦ ਕਰ ਦਿਆ ਕਰ, ਉਹ ਚੱਲਦਾ ਹੀ ਰਹਿੰਦਾ ਸੀ। ਤੈਨੂੰ ਮੈਂ ਦੱਸਾਂ
ਵਿਆਹ ਮੇਰੀ ਵੀ ਨਹਾਤੇ ਹੀ ਆ ਸਾਰੇ ਪ੍ਰਾਹੁਣੇ।
ਬਰਾ ਵਿਆਹ 'ਚ ਕਿਤੇ ਕਿੰਨਾ ਕੁ ਹੋਇਆ ਫੇਰ ਤੁਹਾਡਾ ਉਹ ਪੰਪ ਚੱਲਦਾ, ਪੰਪ ਪਤਾ ਕਿੰਨਾ ਬਿੱਲ ਖਿੱਚਦਾ ਬਿਜਲੀ ਆ ਦੇ।
ਚੌਵੀ ਘੰਟੇ ਗੀਜ਼ਰ ਚੱਲਦਾ ਰਿਹਾ।
ਕਾਕਾ ਤੈਨੂੰ ਮੈਂ ਸਿੱਧੀ ਗੱਲ ਦੱਸਾਂ, ਸੁਨਿਆਰੇ ਦੇ ਪੈਸੇ ਅੱਗੇ ਦੇਣੇ ਆ, ਹੁਣ ਬਾਲੀਆਂ ਮੈਂ ਨਹੀਂ ਰੱਖਣੀਆਂ ਤਾਂ ਆਪਣੀ ਵਹੁਟੀ ਦੀਆਂ ਰੱਖ ਕੇ ਤਾਂ ਮੈਨੂੰ ਬਿੱਲ ਦੇ।
ਸੱਚੀਆਂ ਨਾ ਮੇਰੇ ਤੋਂ।